ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਰੱਬ ਦਾ ਨਾਮ ਜਪਣ ਵਾਲੀਆਂ ਰੰਗ ਰਤੜੀਆਂ ਰੂਹਾਂ, ਭਾਵ ਕਿ ਗੁਰਮੁਖ ਪਿਆਰਿਆਂ ਪਾਸੋਂ, ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸੋਂ ਸੁਣੇ ਹੋਏ ਬਹੁਤ ਕੀਮਤੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜੋ ਬਚਨ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਆ, ਜੋ ਬਚਨ ਸਾਡੀ ਜ਼ਿੰਦਗੀ ਦੇ ਵਿੱਚ ਪੈਰ ਪੈਰ ਤੇ ਸਾਨੂੰ ਕੰਮ ਆਉਣਗੇ। ਕਿਉਂਕਿ ਕੁਝ ਗੱਲਾਂ ਬਾਰੇ ਸਾਨੂੰ ਨਹੀਂ ਪਤਾ, ਜਿਨ੍ਹਾਂ ਗੱਲਾਂ ਬਾਰੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਨੂੰ ਜਾਂ ਨਾਮ ਜਪਣ ਵਾਲੀਆਂ ਰੂਹਾਂ ਨੂੰ ਪਤਾ ਹੁੰਦਾ ਏ। ਤਾਂ ਇਸ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੀ ਜ਼ਿੰਦਗੀ ਦੀਆਂ ਕਈ ਦੁੱਖ ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਦੇ ਹੱਲ ਕਰਨ ਵਾਲੀ ਆ। ਤਾਂ ਆਓ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਬੜੀ ਹੀ ਪਿਆਰੀ ਗੱਲ, ਬੜੀ ਕੀਮਤੀ ਗੱਲ ਮਹਾਂਪੁਰਖਾਂ ਨੇ ਸਮਝਾਈ। ਮਹਾਂਪੁਰਖ ਜੀ ਕਹਿੰਦੇ, ਆਪਾਂ ਜਦੋਂ ਵੀ ਆਪਣੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਕੁਝ ਭੈਣ ਭਰਾ ਗੁਰੂ ਘਰ ਦੇ ਵਿੱਚ ਜਾਂਦੇ ਨੇ, ਸੇਵਾ ਕਰਦੇ ਨੇ, ਗੁਰਬਾਣੀ ਦੇ ਪਾਠ ਕਰਦੇ ਨੇ, ਫਿਰ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਦੇ ਨੇ। ਜਿਵੇਂ ਕਿ ਹੁਣ ਵਿਸਾਖ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ, ਕੁਝ ਦਿਨਾਂ ਨੂੰ ਵਿਸਾਖ ਮਹੀਨੇ ਦੀ ਸੰਗਰਾਂਦ ਦਾ ਦਿਨ ਆ, ਵਿਸਾਖੀ ਦਾ ਪਵਿੱਤਰ ਤਿਉਹਾਰ ਆ। ਤਾਂ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਸੰਗਤਾਂ ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ, ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੋ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਕੋਈ ਨਾ ਕੋਈ ਇੱਛਾ ਜ਼ਰੂਰ ਹੋਵੇਗੀ। ਕੁਝ ਸੰਗਤਾਂ ਆਪਣੇ ਮਨ ਦੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਗੁਰੂ ਘਰ ਜਾ ਰਹੇ ਨੇ, ਕੁਝ ਸੰਗਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਜਾ ਰਹੇ ਹੋਣਗੇ, ਕਿਉਂਕਿ ਮਾਲਕ ਨੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਤਾਂ ਹਰ ਵੇਲੇ ਸਾਨੂੰ ਕੁਝ ਨਾ ਕੁਝ ਦੇ ਰਹੇ ਆ ਨਾ। ਕਹਿਣ ਦਾ ਭਾਵ ਇਹ ਆ ਕਿ ਕੁਝ ਸੰਗਤਾਂ ਗੁਰੂ ਘਰ ਦੇ ਵਿੱਚ ਕੁਝ ਮੰਗਣ ਜਾਂਦੀਆਂ ਨੇ, ਕੁਝ ਦਿੱਤੇ ਹੋਏ ਦਾ ਸ਼ੁਕਰਾਨਾ ਕਰਨ ਜਾਂਦੀਆਂ ਨੇ। ਹਾਂ, ਕੁਝ ਗੁਰਮੁਖ ਪਿਆਰੇ ਐਸੇ ਵੀ ਹੁੰਦੇ ਨੇ ਜੋ ਸਤਿਗੁਰ ਸੱਚੇ ਪਾਤਸ਼ਾਹ ਤੋਂ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਹੀ ਮੰਗਦੇ ਨੇ, ਅੰਮ੍ਰਿਤ ਵੇਲਾ ਮੰਗਦੇ ਨੇ। ਚਲੋ ਜੋ ਵੀ ਮਨ ਦੀ ਇੱਛਾ ਹੈ, ਕਿਸੇ ਨਾ ਕਿਸੇ ਇੱਛਾ ਕਰਕੇ ਅਸੀਂ ਜਾ ਰਹੇ ਹਾਂ ਨਾ। ਤਾਂ ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਆਪਣੇ ਮਨ ਦੀ ਇੱਛਾ ਦੀ ਪੂਰਤੀ ਦੇ ਲਈ ਗੁਰੂ ਘਰ ਜਾਓ, ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਆਓ ਜਾਂ ਮਾਲਕ ਦਾ ਸ਼ੁਕਰਾਨਾ ਕਰਕੇ ਆਓ, ਤਾਂ ਉੱਥੋਂ ਇੱਕ ਚੀਜ਼ ਜ਼ਰੂਰ ਲੈ ਕੇ ਆਇਆ ਕਰੋ। ਉਹ ਚੀਜ਼ ਹੈ ਆਪਣੇ ਗੁਰੂ ਦਾ ਹੁਕਮ, ਹੁਕਮਨਾਮਾ ਸਾਹਿਬ ਸੁਣ ਕੇ ਆਉਣਾ। ਕਿਉਂਕਿ ਹੁਕਮਨਾਮਾ ਸਾਹਿਬ ਸਾਡੇ ਗੁਰੂ ਦਾ ਸਾਡੇ ਲਈ ਹੁਕਮ ਹੁੰਦਾ ਏ। ਤਾਂ ਜਦੋਂ ਵੀ ਆਪਾਂ ਆਪਣੇ ਮਨ ਦੀ ਇੱਛਾ ਦੀ ਪੂਰਤੀ ਦੇ ਲਈ ਕੋਈ ਅਰਦਾਸ ਬੇਨਤੀ ਕੀਤੀ ਆ, ਕਿਸੇ ਆਪਣੇ ਖਾਸ ਕਾਰਜ ਦੀ ਪੂਰਤੀ ਦੇ ਲਈ ਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਆ, ਜਾਂ ਵਾਹਿਗੁਰੂ ਜੀ ਦਾ ਕਿਸੇ ਚੀਜ਼ ਦੇ ਲਈ ਸ਼ੁਕਰਾਨਾ ਕਰਨ ਗਏ, ਉੱਥੇ ਅਰਦਾਸ ਬੇਨਤੀ ਕੀਤੀ ਆ, ਜਾਂ ਕੋਈ ਭੇਟਾ ਭੇਟ ਕਰਕੇ ਆਏ ਆ, ਤਾਂ ਉੱਥੇ ਫਿਰ ਹੁਕਮਨਾਮਾ ਸਾਹਿਬ ਜ਼ਰੂਰ ਸੁਣ ਕੇ ਆਉਣਾ ਹੈ। ਹੁਕਮਨਾਮਾ ਸਾਹਿਬ ਦਾ ਤਾਂ ਸਭ ਨੂੰ ਪਤਾ ਹੈ ਨਾ, ਕਿ ਜਦੋਂ ਕਥਾ ਕੀਰਤਨ ਪਾਠ ਦੀ ਸਮਾਪਤੀ ਤੋਂ ਬਾਅਦ ਅਰਦਾਸ ਬੇਨਤੀ ਕੀਤੀ ਜਾਂਦੀ ਆ, ਅਰਦਾਸ ਬੇਨਤੀ ਤੋਂ ਬਾਅਦ ਹੁਕਮਨਾਮਾ ਸਾਹਿਬ ਲਿਆ ਜਾਂਦਾ ਏ। ਤਾਂ ਹੁਕਮਨਾਮਾ ਸਾਹਿਬ ਵੈਸੇ ਤਾਂ ਆਪਾਂ ਜਦੋਂ ਵੀ ਗੁਰੂ ਘਰੇ ਜਾਂਦੇ ਆ ਸਾਨੂੰ ਜ਼ਰੂਰ ਸੁਣਨਾ ਚਾਹੀਦਾ ਹੈ, ਪਰ ਜੇਕਰ ਕਿਸੇ ਕਾਰਨ ਤੁਸੀਂ ਅੱਗੋਂ ਪਿੱਛੋਂ ਗੁਰੂ ਘਰੇ ਜਾਂਦੇ ਆ, ਹੁਕਮਨਾਮਾ ਸਾਹਿਬ ਨਹੀਂ ਸੁਣ ਪਾਉਂਦੇ, ਤਾਂ ਜਿਸ ਦਿਨ ਖਾਸ ਇੱਛਾ ਦੀ ਪੂਰਤੀ ਦੇ ਲਈ ਅਰਦਾਸ ਬੇਨਤੀ ਕੀਤੀ ਜਾਂ ਸ਼ੁਕਰਾਨਾ ਕੀਤਾ, ਉਸ ਦਿਨ ਹੁਕਮਨਾਮਾ ਸਾਹਿਬ ਜ਼ਰੂਰ ਸੁਣਨਾ ਹੈ, ਕਿਉਂਕਿ ਉਹ ਹੁਕਮ ਸਿੱਧਾ ਤੁਹਾਡੇ ਲਈ ਆਇਆ ਹੈ। ਹੁਕਮਨਾਮਾ ਸਾਹਿਬ ਦੇ ਵਿੱਚ ਹੀ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਾਰੀ ਗੱਲ ਸਮਝਾ ਦੇਣੀ ਆ। ਜੇ ਮਨ ਦੀ ਇੱਛਾ ਪੂਰੀ ਹੋਣੀ ਹੋਈ ਤਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਦੱਸ ਦੇਣਾ ਹੈ। ਜੇਕਰ ਸਾਡੇ ਮਨ ਦੀ ਇੱਛਾ ਹੀ ਗਲਤ ਹੋਈ, ਸਾਡੇ ਲਈ ਨੁਕਸਾਨਦੇਹ ਹੋਈ, ਤਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਹੁਕਮਨਾਮਾ ਸਾਹਿਬ ਰਾਹੀਂ ਸਮਝਾ ਦੇਣਾ ਹੈ, ਜਾਂ ਹੁਕਮਨਾਮਾ ਸਾਹਿਬ ਦੇ ਰਾਹੀਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਆਪਣੇ ਮਨ ਦੀ ਉਹ ਇੱਛਾ ਪੂਰੀ ਕਰਨ ਦਾ ਰਾਹ ਦਿਖਾ ਦੇਣਾ ਹੈ। ਮੁੱਕਦੀ ਗੱਲ ਇਹ ਆ ਕਿ ਹੁਕਮਨਾਮਾ ਸਾਹਿਬ ਜ਼ਰੂਰ ਸੁਣ ਕੇ ਆਉਣਾ ਹੈ, ਕਿਉਂਕਿ ਉਹ ਸਾਡੇ ਗੁਰੂ ਦਾ ਹੁਕਮ ਹੁੰਦਾ ਹੈ, ਉਹ ਸਾਡੇ ਲਈ ਹੁੰਦਾ ਹੈ। ਉਸ ਤੋਂ ਬਾਅਦ ਆ ਦੂਸਰੀ ਗੱਲ, ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਆਪਣੇ ਮਨ ਦੀ ਇੱਛਾ ਦੀ ਪੂਰਤੀ ਦੇ ਲਈ ਅਰਦਾਸ ਬੇਨਤੀ ਕਰਦੇ ਆ ਨਾ, ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਮਨ ਦੀ ਇਹ ਇੱਛਾ ਜ਼ਰੂਰ ਪੂਰੀ ਕਰੋ। ਕਦੇ ਵੀ ਗੁਰੂ ਦੇ ਨਾਲ ਜਿੱਦ ਅੜੀ ਨਹੀਂ ਕਰਨੀ। ਗੁਰੂ ਸਾਹਿਬ ਜੀ ਨੂੰ ਕਹਿਣਾ, ਸਤਿਗੁਰ ਸੱਚੇ ਪਾਤਸ਼ਾਹ ਜੇ ਤੁਹਾਡੀ ਖੁਸ਼ੀ ਮੇਰੀ ਇਸ ਇੱਛਾ ਦੇ ਵਿੱਚ ਸ਼ਾਮਲ ਹੋਈ ਫਿਰ ਮੇਰੀ ਇੱਛਾ ਪੂਰੀ ਕਰਿਓ ਜੇ। ਕਿਉਂਕਿ ਕਈ ਵਾਰ ਕੁਝ ਚੀਜ਼ਾਂ ਅਸੀਂ ਜਿੱਦ ਅੜੀ ਕਰਕੇ ਲੈ ਤਾਂ ਲੈਂਦੇ ਹਾਂ, ਪਰ ਬਾਅਦ ਵਿੱਚ ਪਛਤਾਉਂਦੇ ਹਾਂ, ਫਿਰ ਇਸੇ ਮੂੰਹ ਨਾਲ ਕਹਿੰਦੇ ਹਾਂ ਵੀ ਕਾਸ਼ ਇਹ ਚੀਜ਼ ਸਾਨੂੰ ਮਿਲੀ ਹੀ ਨਾ ਹੁੰਦੀ। ਤਾਂ ਜੇ ਪਹਿਲਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਸਾਰੀ ਗੱਲ ਰੱਖ ਦਈਏ ਵੀ ਸਤਿਗੁਰ ਸੱਚੇ ਪਾਤਸ਼ਾਹ ਜੋ ਦੇਣਾ ਤੁਸੀਂ ਆਪਣੀ ਮਰਜ਼ੀ ਨਾਲ ਦਿਓ, ਆਪਣੀ ਖੁਸ਼ੀ ਨਾਲ ਦਿਓ, ਤੇ ਫਿਰ ਜੋ ਗੁਰੂ ਦੀ ਖੁਸ਼ੀ ਨਾਲ ਸਾਨੂੰ ਮਿਲਦਾ ਹੈ ਨਾ, ਉਹ ਸਾਡੀ ਜ਼ਿੰਦਗੀ ਨੂੰ ਖੁਸ਼ੀਆਂ ਦੇ ਨਾਲ ਭਰ ਦਿੰਦਾ ਹੈ। ਉਸ ਤੋਂ ਬਾਅਦ ਤੀਸਰੀ ਗੱਲ ਕਿ ਜਦੋਂ ਵੀ ਆਪਣੇ ਗੁਰੂ ਤੋਂ ਕੁਝ ਮੰਗਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ, ਤਾਂ ਕਦੇ ਵੀ ਖਾਲੀ ਹੱਥ ਨਹੀਂ ਜਾਣਾ। ਖਾਲੀ ਹੱਥ ਤੋਂ ਭਾਵ ਇਹ ਨਹੀਂ ਆ ਵੀ ਹੱਥਾਂ ਦੇ ਵਿੱਚ ਮਹਿੰਗੀਆਂ ਮਹਿੰਗੀਆਂ ਸੇਵਾਵਾਂ ਭੇਟਾਵਾਂ ਲੈ ਕੇ ਜਾਣੀਆਂ ਨੇ ਜਾਂ ਫਿਰ ਅਸੀਂ ਮਾਇਆ ਭੇਟ ਕਰਨੀ ਆ। ਇਹ ਤੁਹਾਡੀ ਮਰਜ਼ੀ ਆ ਵੀ ਜੇ ਤੁਸੀਂ ਕੋਈ ਚੀਜ਼ ਆਪਣੀ ਮਰਜ਼ੀ ਨਾਲ ਲੈ ਕੇ ਜਾਣਾ ਚਾਹੁੰਦੇ ਆ, ਕੋਈ ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਕੋਈ ਦਾਤ ਗੁਰੂ ਨੂੰ ਭੇਟ ਕਰਨਾ ਚਾਹੁੰਦੇ ਆ, ਉਹ ਤੁਹਾਡੀ ਮਰਜ਼ੀ ਆ, ਪਰ ਨਾਲ ਨਾਲ ਗੁਰਬਾਣੀ ਦੀ ਭੇਟਾ ਜ਼ਰੂਰ ਹੋਵੇ। ਗੁਰਬਾਣੀ ਦੀ ਭੇਟਾ ਤੋਂ ਭਾਵ ਕਿ ਗੁਰਬਾਣੀ ਦੇ ਪਾਠ ਕਰਕੇ ਫਿਰ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਆ। ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਕਰਵਾਉਣੀ ਚਾਹੀਦੀ ਆ। ਇੱਕ ਇੱਥੇ ਗੱਲ ਮਹਾਂਪੁਰਖ ਜੀ ਹੋਰ ਸਮਝਾਉਂਦੇ। ਮਹਾਂਪੁਰਖ ਜੀ ਕਹਿੰਦੇ ਕਈ ਵਾਰ ਸਾਡੇ ਘਰ ਦਾ ਕੋਈ ਜੀ ਕਿਸੇ ਜ਼ਰੂਰੀ ਕੰਮ ਤੇ ਗਿਆ ਹੁੰਦਾ ਏ ਅਤੇ ਬਾਕੀ ਘਰ ਦੇ ਮੈਂਬਰ ਬੜੀ ਚਿੰਤਾ ਦੇ ਵਿੱਚ ਹੁੰਦੇ ਨੇ ਕਿ ਇਹ ਕੰਮ ਪਤਾ ਨਹੀਂ ਅੱਜ ਪੂਰਾ ਹੋਵੇਗਾ ਕਿ ਨਹੀਂ ਹੋਵੇਗਾ, ਜਾਂ ਕਈ ਵਾਰ ਸਾਡੇ ਘਰ ਦੇ ਵਿੱਚ ਕੋਈ ਵੀ ਐਸੀ ਦੁੱਖ ਤਕਲੀਫ ਆ ਜਾਂਦੀ ਆ ਜਿਹਨੂੰ ਦੇਖ ਕੇ ਸਾਰੇ ਘਬਰਾ ਜਾਂਦੇ ਆ ਵੀ ਹੁਣ ਸਾਡਾ ਪਤਾ ਨਹੀਂ ਕੀ ਬਣੇਗਾ, ਸਾਰੇ ਹੀ ਚਿੰਤਾ ਕਰਨੀ ਸ਼ੁਰੂ ਕਰ ਦਿੰਦੇ ਆ। ਮਹਾਂਪੁਰਖ ਜੀ ਕਹਿੰਦੇ ਉੱਥੇ ਚਿੰਤਾ ਨਹੀਂ ਕਰਨੀ, ਮਾਲਕ ਦਾ ਚਿੰਤਨ ਕਰਨਾ ਹੈ। ਜਿੰਨੀ ਤੁਸੀਂ ਚਿੰਤਾ ਕਰ ਰਹੇ ਹੋ ਤੁਹਾਡੀ ਪਰੇਸ਼ਾਨੀ ਵੱਧ ਰਹੀ ਆ, ਪਰ ਜੇ ਚਿੰਤਾ ਕਰਨ ਦੀ ਬਜਾਏ ਹੱਥ ਵਿੱਚ ਗੁਟਕਾ ਸਾਹਿਬ ਫੜ ਲਓ, ਗੁਰਬਾਣੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ, ਤਾਂ ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਤੁਹਾਡੇ ਕਾਰਜਾਂ ਦੇ ਵਿੱਚ ਵਰਤਣਗੇ। ਜੇ ਤਾਂ ਉਹ ਕਾਰਜ ਤੁਹਾਡੇ ਲਈ ਸੁੱਖ ਦੇਣ ਵਾਲੇ ਹੋਏ, ਖੁਸ਼ੀ ਦੇਣ ਵਾਲੇ ਹੋਏ, ਫਿਰ ਜ਼ਰੂਰ ਪੂਰੇ ਹੋਣਗੇ। ਜੇਕਰ ਉਹਨਾਂ ਕੰਮਾਂ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਣੇ ਹੋਏ, ਫਿਰ ਉਹ ਟਲ ਜਾਣਗੇ। ਭਾਵ ਇਸ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ, ਚਿੰਤਾ ਨਹੀਂ ਕਰਨੀ। ਜੇ ਕੋਈ ਵਿਸ਼ੇਸ਼ ਕੰਮਕਾਰ ਦੇ ਲਈ ਗਿਆ ਹੈ, ਫਿਰ japji sahib ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ, ਜਿੰਨੇ ਕਰ ਸਕਦੇ ਆ, ਸਾਰਾ ਪਰਿਵਾਰ ਕਰੋ। ਜੇਕਰ ਘਰ ਦਾ ਕੋਈ ਜੀ ਬਿਮਾਰ ਆ, ਕਈ ਵਾਰ ਕੀ ਹੁੰਦਾ, ਹਸਪਤਾਲ ਦੇ ਵਿੱਚ ਮਰੀਜ਼ ਦਾਖਲ ਆ, ਘਰ ਦੇ ਜੀ ਬੜੀ ਚਿੰਤਾ ਕਰ ਰਹੇ ਨੇ, ਰਿਸ਼ਤੇਦਾਰ ਆ ਰਹੇ ਨੇ, ਚਿੰਤਾ ਕਰ ਰਹੇ ਨੇ, ਤਾਂ ਉੱਥੇ ਵੀ ਚਿੰਤਾ ਨਹੀਂ ਕਰਨੀ। ਹੱਥ ਵਿੱਚ ਗੁਟਕਾ ਸਾਹਿਬ ਫੜੋ, ਸੁਖਮਨੀ ਸਾਹਿਬ ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ। ਜੇ ਹਸਪਤਾਲ ਦੇ ਵਿੱਚ ਬੈਠੇ ਆ, ਉੱਥੇ ਵੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ। ਪਹਿਰਾ ਲਾ ਦਿਓ, ਇੱਕ ਜਣਾ ਪਾਠ ਕਰੇ, ਬਾਕੀ ਜੇ ਸਾਰੇ ਸੁਣਨ, ਫਿਰ ਦੂਜੇ ਦੀ ਡਿਊਟੀ ਲਾ ਦਿਓ ਵੀ ਹੁਣ ਤੂੰ ਪਾਠ ਕਰਨਾ, ਅਸੀਂ ਸੁਣਦੇ ਹਾਂ। ਇਸ ਤਰ੍ਹਾਂ ਲੜੀ ਟੁੱਟਣ ਨਾ ਦਿਓ। ਫਿਰ ਕਹਿੰਦੇ ਜਿਸ ਮਰੀਜ਼ ਦਾ ਇਲਾਜ ਚੱਲ ਰਿਹਾ ਏ, ਇਲਾਜ ਭਾਵੇਂ ਡਾਕਟਰ ਕਰ ਰਿਹਾ ਏ, ਹੱਥ ਡਾਕਟਰ ਦੇ ਚੱਲਣਗੇ, ਪਰ ਵਰਤਣਗੇ ਸਤਿਗੁਰ ਸੱਚੇ ਪਾਤਸ਼ਾਹ ਆਪ। ਇਹ ਗੱਲਾਂ ਮਹਾਂਪੁਰਖ ਜੀ ਸਮਝਾਉਂਦੇ ਨੇ। ਕਹਿੰਦੇ ਮਰੀਜ਼ ਦੇ ਕੋਲ ਵੀ ਗੁਰਬਾਣੀ ਦਾ ਪਾਠ ਲਗਾ ਦਿਓ, ਸੁਖਮਨੀ ਸਾਹਿਬ ਜੀ ਦੀ ਬਾਣੀ ਲਗਾ ਦਿਓ, ਦੁੱਖ ਭੰਜਨੀ ਸਾਹਿਬ ਜੀ ਦੇ ਲਗਾ ਦਿਓ, ਜਾਂ ਫਿਰ ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ, ਇਸ ਸ਼ਬਦ ਦਾ ਜਾਪ ਲਗਾ ਦਿਓ। ਤਾਂ ਫਿਰ ਆਪਾਂ ਵੀ ਅੱਜ ਤੋਂ ਬਾਅਦ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ, ਆਪਣੇ guru ਅੱਗੇ ਅਰਦਾਸ ਬੇਨਤੀ ਲਾਉਣੀ ਆ। ਅਤੇ ਅਰਦਾਸ ਬੇਨਤੀ ਵੀ ਕੀ ਕਰਨੀ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ, ਜੇ ਤੁਹਾਡੀ ਖੁਸ਼ੀ ਆ ਤਾਂ ਤੁਸੀਂ ਮੈਨੂੰ ਆਹ ਚੀਜ਼ ਦਿਓ ਜੇ। guru ਦੀ ਖੁਸ਼ੀ ਨੂੰ ਵਿੱਚ ਸ਼ਾਮਲ ਕਰਨਾ ਹੈ। ਅਤੇ ਜਦੋਂ ਵੀ ਗੁਰੂ ਘਰ ਦੇ ਵਿੱਚ ਜਾਣਾ ਹੈ, ਭਾਵੇਂ ਰੋਜ਼ ਗੁਰੂ ਘਰੇ ਜਾਂਦੇ ਹੋ, ਭਾਵੇਂ ਸੰਗਰਾਂਦ ਵਾਲੇ ਦਿਨ ਜਾਂਦੇ ਹੋ, ਕਿਸੇ ਖਾਸ ਦਿਨ ਤਿਉਹਾਰ ਤੇ ਜਾਂਦੇ ਹੋ, ਅਤੇ ਖਾਸ ਕਰਕੇ ਜਦੋਂ ਆਪਣੇ ਮਨ ਦੀ ਕਿਸੇ ਇੱਛਾ ਦੀ ਪੂਰਤੀ ਦੇ ਲਈ ਜਾਂਦੇ ਹੋ ਜਾਂ ਮਾਲਕ ਦਾ ਸ਼ੁਕਰਾਨਾ ਕਰਨ ਜਾਂਦੇ ਹੋ, ਤਾਂ ਹੁਕਮਨਾਮਾ ਸਾਹਿਬ ਜ਼ਰੂਰ ਸੁਣ ਕੇ ਆਉਣਾ ਹੈ, ਖੁਦ ਵੀ ਸਮਝ ਕੇ ਆਉਣਾ ਹੈ, ਇਕੱਲੀ ਇਕੱਲੀ ਗੱਲ ਸਮਝ ਕੇ ਆਉਣੀ ਆ ਵੀ ਗੁਰੂ ਸਾਹਿਬ ਜੀ ਨੇ ਮੈਨੂੰ ਕੀ ਕਿਹਾ ਹੈ, ਕਿਉਂਕਿ ਹੁਕਮਨਾਮਾ ਸਾਹਿਬ ਦੇ ਵਿੱਚ ਸਭ ਕੁਝ ਸਾਨੂੰ ਸਮਝਾਇਆ ਹੋਵੇਗਾ ਕਿ ਤੂੰ ਕੀ ਕਰਨਾ ਹੈ। ਇਸ ਕਰਕੇ ਕੱਲੀ ਕੱਲੀ ਗੱਲ ਸਮਝਣੀ ਆ। ਗ੍ਰੰਥੀ ਵੀਰ ਤੋਂ ਸਾਰੇ ਅਰਥ ਸਮਝ ਕੇ ਆਓ ਅਤੇ ਆਪਣੇ ਘਰ ਦੇ ਵਿੱਚ ਵੀ ਹੁਕਮਨਾਮਾ ਸਾਹਿਬ ਲੈ ਕੇ ਆਓ। ਇਹ ਨਹੀਂ ਵੀ ਉੱਥੇ ਹੀ ਸੁਣਿਆ, ਉੱਥੇ ਹੀ ਭੁੱਲ ਗਏ, ਉੱਥੇ ਹੀ ਛੱਡ ਆਏ, ਨਾ, ਘਰ ਵਿੱਚ ਲੈ ਕੇ ਆਓ। ਘਰ ਵਿੱਚ ਲਿਆਉਣ ਤੋਂ ਭਾਵ ਕਿ ਘਰ ਆ ਕੇ ਸਾਰੇ ਜੀਆਂ ਨੂੰ ਦੱਸੋ ਕਿ ਅੱਜ ਆਪਣੇ ਪਰਿਵਾਰ ਦੇ ਲਈ ਗੁਰੂ ਸਾਹਿਬ ਜੀ ਨੇ ਆਹ ਹੁਕਮ ਦਿੱਤਾ ਹੈ, ਫਿਰ ਉਸੇ ਹੁਕਮ ਦੇ ਉੱਤੇ ਚੱਲਣਾ ਹੈ। ਜੇ ਕੋਈ ਕੰਮ ਕਰਨ ਨੂੰ ਕਿਹਾ ਹੈ, ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਹੈ ਕਿ ਭਾਈ ਨਾਮ ਜਪੋ, ਫਿਰ ਨਾਮ ਜਪਣਾ ਸ਼ੁਰੂ ਕਰ ਦੇਣਾ। ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਕੋਈ ਕੰਮ ਕਰਨ ਤੋਂ ਵਰਜਿਆ ਏ, ਕੋਈ ਮਾੜੇ ਕਰਮ ਅੱਗੇ ਆ ਰਹੇ ਨੇ, ਤੁਹਾਡੀ ਨਿੰਦਿਆ ਚੁਗਲੀ ਅੱਗੇ ਆ ਰਹੀ ਆ, ਤੁਹਾਡੇ ਮਨ ਦੀ ਈਰਖਾ ਅੱਗੇ ਆ ਰਹੀ ਆ, ਸਤਿਗੁਰ ਸੱਚੇ ਪਾਤਸ਼ਾਹ ਨੇ ਹੁਕਮਨਾਮਾ ਸਾਹਿਬ ਦੇ ਵਿੱਚ ਕੋਈ ਨਾ ਕੋਈ ਹਿੰਟ ਤੁਹਾਨੂੰ ਦੇ ਦੇਣਾ ਹੈ, ਬਸ ਧਿਆਨ ਦੇ ਨਾਲ ਸਮਝ ਕੇ ਆਉਣਾ ਹੈ।